ਲਓ ਜੀ, ਹੁਣ ਆਪਾਂ ਚੱਕਿਆ ਸ਼ਟਰ। ਇਹ ਆਪਣੀ ਦੁਕਾਨ ਦਾ ਫਰੰਟ ਵਾਲਾ ਵਿਊ। ਹੁਣ ਆਪਣੇ ਕੋਲ ਆਇਆ ਇੱਕ ਕਸਟਮਰ, ਉਹਦੇ ਲਾਉਣਾ ਸੀ ਪੈਂਚਰ। ਪੈਂਚਰ ਲਾਉਣਾ ਆਪਾਂ ਤੇ ਖੋਲ੍ਹਿਆ ਟਾਇਰ। ਟਾਇਰ ਖੋਲ੍ਹ ਕੇ ਆਪਾਂ ਕੀਤੀ ਹਵਾ ਚੈੱਕ। ਕੀਤੀ ਹਵਾ ਚੈੱਕ, ਹਵਾ ਚੈੱਕ ਕਰਕੇ ਖੋਲ੍ਹੀ ਆਪਾਂ ਨਲਕੀ। ਨਲਕੀ ਖੋਲ੍ਹਣ ਤੋਂ ਬਾਅਦ ਲਾਇਆ ਟਾਇਰ ਆਪਾਂ ਇਹਦਾ। ਟਾਇਰ ਲਾਉਣ ਤੋਂ ਬਾਅਦ ਆਪਾਂ ਕੱਢੀ ਟੂਬ ਬਾਹਰ। ਦੇਖੋ ਜੀ, ਫੇਰ ਕੀਤੀ ਆਪਾਂ ਵੀਲ ਦੀ ਸਾਫ਼ ਸਫਾਈ। ਵੀਲ ਦੀ ਸਾਫ਼ ਸਫਾਈ ਕਰਨ ਤੋਂ ਬਾਅਦ ਦੇਖੋ, ਲਓ ਜੀ, ਫੇਰ ਆਪਾਂ ਕਰਕੇ ਪੈਂਚਰ ਲਾ ਕੇ ਦੁਬਾਰਾ ਜੜਤਾ। ਫੇਰ ਭਰੀ ਆਪਾਂ ਹਵਾ ਵਿੱਚ, ਫੇਰ ਦਿੱਤੇ ਆਪਾਂ ਵੀਲ ਕਸ। ਲਓ ਜੀ, ਆਪਾਂ ਹਵਾ ਵੀ ਭਰਤੀ ਸਾਰੇ ਟਾਇਰਾਂ ਵਿੱਚ। ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ, ਸ਼ੇਅਰ ਵੱਧ ਤੋਂ ਵੱਧ ਕਰੋ ਜੀ।